ਇਸ਼ਕ ਬਜ਼ਾਰੇ ਰੁਲਦੇ ਸਾਰੇ, ਆਪਣੇ ਸੱਜਣਾਂ ਨੂੰ ਲੱਭਦੇ ਨੇ। ਗਮ ਜੋ ਮੈਂ ਇਕੱਠੇ ਕੀਤੇ, ਮੋਤੀ ਬਣਾ ਕੇ ਗਲ ਵਿੱਚ ਪਾ ਲਏ ਨੇ। ਫੇਰਾਂ ਜਦ ਮੈਂ ਇਹਨਾਂ ਦੀ ਮਾਲਾ, ਛੱਡ ਦੇ ਛੱਡ ਕਹਿੰਦੇ ਸਾਰੇ ਨੇ। ਉੱਚਾ ਟਿੱਲਾ ਤੇ ਮੇਰੀ ਝੁੱਗੀ ਕੱਚੀ, ਉੱਚਾ ਟਿੱਲਾ ਤੇ ਮੇਰੀ ਝੁੱਗੀ ਕੱਚੀ, ਜਿਸ ਦੇ ਚੱਕਰ ਲਾਉਂਦੇ ਸਾਰੇ ਨੇ। ਡਰਦਾ ਵਕਤ ਵੀ ਮੇਰੇ ਤੋਂ ਨਜ਼ਰਾਂ ਚੁਰਾ ਕੇ ਲੰਘਦਾ ਏ। ਡਰਦਾ ਵਕਤ ਵੀ ਮੇਰੇ ਤੋਂ ਨਜ਼ਰਾਂ ਚੁਰਾ ਕੇ ਲੰਘਦਾ ਏ। ਕਿਤੇ ਉਹਨਾਂ ਮਣਕਿਆਂ ਵਿੱਚ ਨਾ ਪਾ ਲੇ। ਇਸ਼ਕ ਬਾਜ਼ਾਰ ਸਦਾ ਸਜਿਆ ਹੀ ਰਹਿੰਦਾ, ਇਸ਼ਕ ਬਾਜ਼ਾਰ ਸਦਾ ਸਜਿਆ ਹੀ ਰਹਿੰਦਾ। ਰਜਿੰਦਰ ਵਰਗੇ ਧੋਖੇ ਖਾ ਖਾ ਡਿੱਗਣ ਵਿਚਾਰੇ ਨੇ। ਰਜਿੰਦਰ ਵਰਗੇ ਧੋਖੇ ਖਾ ਖਾ ਡਿੱਗਣ ਵਿਚਾਰੇ ਨੇ।